ਹਾਂਜੀ, ਇਹ ਜਿਹੜੀ ਤੁਸੀਂ ਸੁਸਾਇਟੀ ਸ਼ੁਰੂ ਕੀਤੀ ਹੈਗੀ, ਕਦੋਂ ਤੋਂ ਕੀਤੀ ਹੈਗੀ ਔਰ ਕਿਹੜੇ ਕਿਹੜੇ ਕੰਮ ਜਿਹੜੀ ਆਪਣੀ ਸੁਸਾਇਟੀ ਕਰ ਰਹੀ ਹੈ?
ਤੁਸੀਂ ਨਾ ਸਮਾਜ ਸੇਵਕ ਸੁਸਾਇਟੀ ਦੀ ਜ਼ਿਕਰ ਕਰ ਰਹੇ ਹੋ। ਸਮਾਜ ਸੇਵਕ ਸੁਸਾਇਟੀ ਦੇ ਚੇਅਰਮੈਨ ਗੁਰਪ੍ਰੀਤ ਸਿੰਘ ਜੀ ਖੜ੍ਹੇ ਆ ਆਪਣੇ ਕੋਲ। ਇਹ ਸੁਸਾਇਟੀ 11 ਕੁ ਸਾਲ ਪਹਿਲਾਂ ਸੇਵਾ ਦੇ ਵਿੱਚ ਲੱਗੇ ਸਿੰਘ ਸਾਰੇ ਰਲ ਮਿਲ ਕੇ ਸੇਵਾਦਾਰ। ਸਭ ਤੋਂ ਪਹਿਲਾਂ ਆਪਾਂ ਸਮਾਜ ਸੇਵਕ ਸੁਸਾਇਟੀ ਦੇ ਵੱਲੋਂ ਅਸੀਂ ਅੱਜ ਜਿਹੜਾ ਵੀ ਸਾਡਾ ਆਪਣੇ ਬਹੁਤ ਵੱਡਾ ਦਾਇਰਾ ਆ, ਕਾਲੇ ਬੱਕਰੇ ਤੋਂ ਲੈ ਕੇ ਅਸੀਂ ਚੱਲਦੇ ਹਾਂ, ਲੇਕਿਨ ਆਹ ਜਿਹੜਾ ਆਦਮਪੁਰ ਭੋਗਪੁਰ ਦਾ ਸਰਕਲ ਹੈ, ਇਹਦੇ ਨਾਲ ਇੱਧਰੋਂ ਆਦਮਪੁਰ ਤੋਂ ਨਸਰਾਲੇ ਵੱਲ ਨੂੰ ਵੀ, ਭੋਗਪੁਰ ਤੋਂ ਜੀਟੀ ਰੋਡ ਦੇ ਉੱਪਰ ਵੀ ਸਾਰੀਆਂ ਥਾਂ ਨੂੰ ਅਸੀਂ ਕਵਰ ਕਰਦੇ ਹਾਂ। ਇਹ ਜਿਹੜਾ ਸਰਕਲ ਹੈ, ਇਹਦੇ ਵਿੱਚ ਜਿੰਨੀਆਂ ਵੀ ਸੇਵਾਵਾਂ ਇੱਥੋਂ ਵਡਾਲਾ ਪਿੰਡ ਤੋਂ ਹੀ, ਮਨਸੂਰਪੁਰ ਤੋਂ ਚੱਲਦੀਆਂ ਆ ਇਸ ਸਰਕਲ ਦੀਆਂ ਇੱਧਰੋਂ। ਤਾਂ ਜਿਹੜਾ ਕੇਂਦਰੀ ਦਫ਼ਤਰ ਆ ਸਾਡਾ ਕਾਲੇ ਬੱਕਰੇ ਆ, ਉੱਧਰਲੀਆਂ ਸੇਵਾਵਾਂ ਅਸੀਂ ਕਾਲੇ ਬੱਕਰੇ ਤੋਂ ਚਲਾਉਂਦੇ ਹਾਂ। ਤੇ 11 ਕੁ ਸਾਲ ਹੋ ਗਏ ਸੇਵਾ ਸੁਸਾਇਟੀ ਨੂੰ ਚੱਲਦਿਆਂ ਹੋਇਆਂ। ਪਹਿਲਾਂ ਤਾਂ ਮੁੱਖ ਕਾਰਜ ਅਸੀਂ ਇਹੀ ਰੱਖੇ ਸੀਗੇ ਕਿ ਜਿੱਦਾਂ ਇਲਾਕਿਆਂ ਦੇ ਵਿੱਚ ਨਗਰ ਕੀਰਤਨ ਹੁੰਦੇ ਆ, ਕੀਰਤਨ ਦਰਬਾਰ ਹੁੰਦੇ ਆ, ਗੁਰੂ ਮਹਾਰਾਜ ਦੀ ਸੇਵਾ ਦੇ ਵਿੱਚ ਸਾਰੇ ਜਾ ਕੇ ਸੇਵਾਦਾਰ ਆਪਣੀ ਸੇਵਾ ਕਰਦੇ ਆ, ਚਾਹੇ ਉਹ ਜੋੜੇ ਜਮ੍ਹਾਂ ਕਰਨ ਦੀ ਸੇਵਾ ਹੋਵੇ, ਚਾਹੇ ਉਹ ਸਾਈਕਲ ਸਕੂਟਰ ਜਮ੍ਹਾਂ ਕਰਨ ਦੀ ਸੇਵਾ ਹੋਵੇ, ਚਾਹੇ ਉਹ ਕਿਸੇ ਰੂਪ ਦੇ ਵਿੱਚ ਵੀ ਸੇਵਾ, ਭਾਂਡੇ ਮਾਂਜਣ ਦੀ, ਲੰਗਰ ਬਣਾਉਣ ਵਰਤਾਉਣ, ਜਿਹੜੀ ਤਰ੍ਹਾਂ ਦੀ ਸੇਵਾ ਜਿਹੜੀ ਹੈ ਉਹ ਸੇਵਾਦਾਰ ਕਰਦੇ ਆ। ਲੇਕਿਨ ਸਮਾਜ ਸੇਵਕ ਸੁਸਾਇਟੀ ਜਦੋਂ ਬਣਾਈ, ਇਹਦਾ ਮਨੋਰਥ ਇਹ ਰੱਖਿਆ ਗਿਆ ਕਿ ਆਪਾਂ ਸਮਾਜ ਦੇ ਵਿੱਚ ਜਾ ਕੇ ਵੀ ਸੇਵਾ ਜਿਹੜੀ ਹੈ ਕਰਨੀ ਹੈ, ਜਿੱਥੇ ਧਰਮ ਦੇ ਕਾਰਜ ਕਰਨੇ ਆ, ਧਰਮ ਦੀ ਸੇਵਾ ਕਰਨੀ ਹੈ, ਸੇਵਾ ਲਾਗੇ ਸੇ ਵਡਭਾਗੇ ਵਾਲਾ ਜਿਹੜਾ ਮਨੋਰਥ ਹੈ ਸਤਿਗੁਰੂ ਜੀ ਦੀ ਬਾਣੀ ਦਾ, ਉਹ ਪੂਰਾ ਕਰਨਾ ਹੈ। ਫਿਰ ਬਿਨ ਵਿੱਚ ਦੁਨੀਆ ਸੇਵ ਕਮਾਈਏ ਤੇ ਦਰਗਹਿ ਬੈਸਨ ਪਈਏ, ਫਿਰ ਦੁਨੀਆ ਵਿੱਚ ਜਾ ਕੇ ਵੀ ਸੇਵ ਕਮਾਉਣ ਦਾ ਜਿਹੜਾ ਕੰਮ ਕਰਨਾ ਹੈ। ਤੇ ਉਹ ਕਾਰਜ ਕਰਨ ਪਰ ਕੇ ਵਾਸਤੇ ਫਿਰ ਇਹ ਉਪਰਾਲੇ ਕੀਤੇ ਗਏ, ਜਿਵੇਂ ਕਿ ਲੋੜਵੰਦਾਂ ਵਾਸਤੇ ਐਂਬੂਲੈਂਸ ਦੀ ਸੇਵਾ ਜਾਰੀ ਕੀਤੀ ਗਈ। ਸਾਡੇ ਕੋਲ ਦੋ ਨੇ ਐਂਬੂਲੈਂਸ ਹੈ ਇਸ ਵੇਲੇ, ਇੱਕ ਤਾਂ ਆਹ ਹੀ ਖੜ੍ਹੀ ਹੈ, ਦੂਸਰੀ ਸੇਵਾ ਵੀ ਚੱਲਦੀ। ਬਾਈ ਚਾਂਸ ਐਂਬੂਲੈਂਸ ਦੋਨੇ ਵੀ ਕਿਤੇ ਗਈਆਂ ਤਾਂ ਵੀ ਇਹ ਜਿਹੜੇ ਸੇਵਾਦਾਰ ਹੈ, ਇਹ ਆਪਣੀਆਂ ਗੱਡੀਆਂ ਘਰੇਲੂ ਜਿਹੜੀਆਂ ਉਹਨਾਂ ਦੇ ਰਾਹੀਂ ਵੀ ਮਰੀਜ਼ਾਂ ਨੂੰ ਲੈ ਕੇ ਜਿਹੜੇ ਆ ਹਸਪਤਾਲਾਂ ਦੇ ਵਿੱਚ ਪਹੁੰਚਾ ਦਿੰਦੇ ਆ। ਇਸ ਦੇ ਨਾਲ ਪਿੰਡਾਂ ਦੇ ਵਿੱਚ ਕਿਸੇ ਮਰੀਜ਼ ਨੂੰ, ਲੋੜਵੰਦ ਨੂੰ ਲੋੜ ਹੈ ਕਿਸੇ ਮੈਡੀਕਲ ਹੈਲਪ ਦੀ ਜਾਂ ਆਪਣੇ ਡਾਕਟਰੀ ਸਹਾਇਤਾ ਵਾਸਤੇ ਲੋੜ ਆ, ਉਹਦੀ ਵੀ ਮਦਦ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਕੋਈ ਫੀਸ ਨਹੀਂ ਦੇ ਸਕਦਾ, ਪੜ੍ਹਾਈ ਨਹੀਂ ਜਾਰੀ ਰੱਖ ਸਕਦਾ, ਉਹਦੀ ਵੀ ਪੜ੍ਹਾਈ ਜਾਰੀ ਰੱਖੀ ਜਾ ਸਕਦੀ। ਇੱਥੋਂ ਤੱਕ ਹੁਣ ਇੱਕ ਵੱਡਾ ਯਤਨ ਕਰਨ ਦਾ ਯਤਨ ਕਰ ਰਿਹਾ ਆਪਣੇ ਇਲਾਕੇ ਦੇ ਵਿੱਚ ਇੱਕ ਮੋਰਚਰੀ, ਜਿੱਦਾਂ ਕਿ ਮ੍ਰਿਤਕ ਦੇਹਾਂ ਦੀ ਸੰਭਾਲ ਵਾਸਤੇ ਵੀ ਇੱਕ ਚਾਹੀਦੀ ਹੈ ਮੋਰਚਰੀ, ਹੈ ਨਾ, ਉਹ ਬਣਾਉਣ ਦਾ ਇਸ ਇਲਾਕੇ ਦੇ ਵਿੱਚ ਯਤਨ ਹੈ। ਦੇਖੋ, ਪਰਮਾਤਮਾ ਜਦੋਂ ਚਾਹੇ ਇਹ ਵੀ ਕਾਰਜ ਜਿਹੜਾ, ਕਿਉਂਕਿ ਇਹ ਚੀਜ਼ਾਂ ਹੁਣ ਸਮੇਂ ਦੀ ਮੰਗ ਬਣ ਗਈਆਂ, ਇਹਨਾਂ ਚੀਜ਼ਾਂ ਦੀ ਲੋੜ ਪੈਂਦੀ ਹੈ, ਕਿਉਂਕਿ ਆਪਣੇ ਬਹੁਤੇ ਬੱਚੇ ਵਿਦੇਸ਼ਾਂ ਦੇ ਵਿੱਚ ਰਹਿੰਦੇ ਆ, ਮਗਰੋਂ ਕੋਈ ਮ੍ਰਿਤਕ ਹੋ ਜਾਏ, ਉਹਦੀ ਦੇਹ ਨੂੰ ਸੰਭਾਲ ਕੇ ਰੱਖਣਾ ਪੈਂਦਾ। ਇਸ ਕਰਕੇ ਜਿਹੜਾ ਮ੍ਰਿਤਕ ਦੇਹ ਸੰਭਾਲ ਘਰ ਹੈ, ਉਹ ਵੀ ਮੋਰਚਰੀ ਜਿਹਨੂੰ ਕਹੀਦਾ ਆਪਾਂ, ਉਹ ਵੀ ਬਣਾਉਣ ਦਾ ਯਤਨ ਹੈ। ਇਸ ਕਰਕੇ ਕਿਸੇ ਤਰ੍ਹਾਂ ਵੀ ਕੋਈ ਮਦਦ ਮੰਗਦਾ, ਇਹ ਵੀ ਨਹੀਂ ਇਕੱਲਾ ਇਹ ਚੀਜ਼ਾਂ ਜਿਹੜੀਆਂ ਮੈਂ ਦੋ ਤਿੰਨ ਚੀਜ਼ਾਂ ਦੱਸੀਆਂ, ਇਹਦੇ ਨਾਲ ਹੀ ਲੋੜ ਹੈ। ਜੋ ਜੇ ਵੀ ਪਿੰਡ 'ਚੋਂ ਕਿਸੇ ਪਾਸੋਂ ਵੀ ਕੋਈ ਆਵਾਜ਼ ਆਵੇ, ਜਿੰਨੀ ਸਮਰੱਥਾ ਹੈ ਉਹਦੇ ਮੁਤਾਬਕ ਇਹ ਸਾਰਾ ਕਾਰਜ ਕਰਦੇ ਆ।
ਜਿਸ ਤਰ੍ਹਾਂ ਕਿਸੇ ਨੂੰ ਤੁਹਾਡੀ ਸੰਸਥਾ ਦੀ, ਸੁਸਾਇਟੀ ਲੋੜ ਪੈਂਦੀ, ਤੁਹਾਡੇ ਨਾਲ ਕਿਸ ਤਰ੍ਹਾਂ ਜਿਹੜਾ ਮਿਲ ਸਕਦਾ ਜਾਂ ਪਹੁੰਚ ਕਰ ਸਕਦਾ ਹੈ?
ਪਹੁੰਚ ਕਰਨ ਲਈ ਤਾਂ ਦੇਖੋ ਇਹ ਹੈ ਕਿ ਚਾਹੇ ਆਪਾਂ ਐਂਬੂਲੈਂਸ ਵੀ ਆਪਾਂ ਦੇਖ ਰਹੇ ਹਾਂ ਜਾਂ ਜਿੱਥੇ ਵੀ ਸੇਵਾ ਕਰਦੇ ਆ, ਸਾਰੇ ਹੀ ਇਹਨਾਂ ਸੇਵਾਦਾਰਾਂ ਦੇ ਟੈਲੀਫੋਨ ਨੰਬਰ ਜਿਹੜੇ ਆ ਉਹ ਇਲਾਕੇ ਦੇ ਵਿੱਚ ਲਗਭਗ ਦਿੱਤੇ ਹੋਏ ਆ ਸਾਰਿਆਂ ਨੂੰ। ਇਹ ਖਾਸ ਕਰਕੇ ਗੁਰਪ੍ਰੀਤ ਸਿੰਘ ਹੈ, ਇਹਦਾ ਫੋਨ ਨੰਬਰ ਤਾਂ ਸਾਰਿਆਂ ਕੋਲ ਹੀ ਹੁੰਦਾ ਹੈ, ਫੇਸਬੁੱਕ ਰਾਹੀਂ ਵੀ ਸਾਰੇ ਸਾਧਨਾਂ ਰਾਹੀਂ ਲੋਕਾਂ ਕੋਲ ਪਹੁੰਚਿਆ ਹੋਇਆ। ਮਨਸੂਰਪੁਰ ਵਡਾਲੇ ਕੰਟੈਕਟ ਕੀਤਾ ਜਾ ਸਕਦਾ, ਸੰਪਰਕ ਕੀਤਾ ਜਾ ਸਕਦਾ, ਕਾਲੇ ਬੱਕਰੇ ਸੰਪਰਕ ਕੀਤਾ ਜਾ ਸਕਦਾ। ਇਹ ਸੰਪਰਕ ਕਰਕੇ ਆਪਾਂ ਜਦੋਂ ਮਰਜ਼ੀ ਇਹਨਾਂ ਕੋਲੋਂ ਜਿਹੜੀਆਂ ਮਰਜ਼ੀ ਸੇਵਾਵਾਂ ਵਾਸਤੇ ਬੇਨਤੀ ਕਰ ਸਕਦੇ ਹਾਂ, ਨਾ ਨਹੀਂ ਕਰਦੇ। ਜਿਹੜਾ ਵੀ ਕਾਰਜ ਆਪਾਂ ਕਰ ਸਕਦੇ ਹਾਂ, ਜਿਹੜਾ ਕਰਨ ਯੋਗ ਹੈ, ਉਹਨੂੰ ਕੀਤਾ ਜਾਂਦਾ।
ਤੁਹਾਡੀ ਸੰਸਥਾ ਜਿਹੜੀ ਹੈ ਕਦੋਂ ਤੋਂ ਸ਼ੁਰੂ ਹੋਈ ਸੀ ਔਰ ਕਿਹੜੇ ਕਿਹੜੇ ਕੰਮ ਜਿਹੜੀ ਸੰਸਥਾ ਤੁਹਾਡੀ ਜਿਹੜੀ ਕਰ ਰਹੀ ਹੈ?
ਸਾਡੀ ਸੰਸਥਾ ਸਮਾਜ ਸੇਵਕ ਸੁਸਾਇਟੀ ਸਰਕਲ ਆਦਮਪੁਰ ਭੋਗਪੁਰ, ਸਾਡਾ ਮੇਨ ਹੈੱਡਕੁਆਟਰ ਕਾਲੇ ਬੱਕਰੇ ਆ। ਇਹ 11 ਸਾਲਾਂ ਤੋਂ ਹੋਂਦ 'ਚ ਆਈ ਆ ਆਦਮਪੁਰ ਭੋਗਪੁਰ ਹਲਕੇ 'ਚ। ਪਹਿਲਾਂ ਸਾਡੀਆਂ ਸੇਵਾਵਾਂ ਉੱਧਰ ਕਾਲੇ ਬੱਕਰੇ ਚੱਲ ਰਹੀਆਂ ਸੀ। ਤਾਂ ਸਾਡੇ ਕੋਲ ਐਂਬੂਲੈਂਸ, ਕਿਸੇ ਲੋੜਵੰਦ ਦੀ ਕੋਈ ਫੀਸ ਤਾਰਨੀ, ਕੋਈ NRI ਵੀਰ ਜਿਹੜੇ ਬਾਹਰ ਚਲੇ ਗਏ, ਉਹਨਾਂ ਦੇ ਬਜ਼ੁਰਗ ਘਰਾਂ 'ਚ ਕੋਠੀਆਂ 'ਚ ਬੰਦ ਆ, ਉੱਥੇ ਦਵਾਈ ਦਾਰੂ ਦਾ ਅਸੀਂ ਇੰਤਜ਼ਾਮ ਕਰਕੇ ਉਹਨਾਂ ਨੂੰ ਦੇ ਰਹੇ ਹਾਂ। ਕਿਸੇ ਤਰ੍ਹਾਂ ਦੀ ਵੀ ਕੋਈ ਮੈਡੀਕਲ ਸਹੂਲਤ ਦੀ ਲੋੜ ਹੈ, ਉਹ ਅਸੀਂ ਸੁਸਾਇਟੀ ਵੱਲੋਂ ਪ੍ਰੋਵਾਈਡ ਕਰ ਰਹੇ ਹਾਂ। ਹਾਂਜੀ।
ਤੇ ਲੋਕਾਂ ਨੂੰ ਇਸ ਸੰਸਥਾ ਨਾਲ ਜੁੜਨ ਵਾਸਤੇ ਕੁਛ ਕਹੋਗੇ?
ਹਾਂਜੀ, ਲੋਕਾਂ ਨੂੰ ਅਸੀਂ ਸੰਗਤ ਨੂੰ ਇਹ ਬੇਨਤੀ ਕਰਾਂਗੇ ਵੀ ਅਸੀਂ 11 ਸਾਲ ਤੋਂ ਸਰਕਲ ਦੇ ਵਿੱਚ ਸੇਵਾ ਕਰ ਰਹੇ ਹਾਂ। ਹੁਣ ਸਾਨੂੰ ਗਾਹਾਂ ਅਸੀਂ ਸਾਡੇ ਸੁਸਾਇਟੀ ਦੇ ਹੀ ਸੇਵਾਦਾਰ ਨੇ ਭਾਈ ਮਲਕੀਤ ਸਿੰਘ ਪਿੰਡ ਡਿੰਗਰੀਆਂ ਤੋਂ, ਉਹਨਾਂ ਨੇ ਸਾਨੂੰ ਕੱਲ੍ਹ ਹੀ ਜਗ੍ਹਾ ਦਿੱਤੀ ਆ ਮੋਰਚਰੀ ਬਣਾਉਣ ਨੂੰ। ਪਿੰਡ ਨਾਲਾਂ ਦੇ ਲਾਗੇ ਸੀ ਉਹਨਾਂ ਦੀ ਜ਼ਮੀਨ, ਉੱਥੇ ਸਾਨੂੰ ਉਹਨੇ ਦਿੱਤੀ ਆ ਕੱਲ੍ਹ ਜਗ੍ਹਾ। ਅਸੀਂ ਉਸ ਦੀ ਉਸਾਰੀ ਲਈ NRI ਵੀਰਾਂ ਲਈ ਜ਼ਰੂਰ ਕਹਾਂਗੇ ਵੀ ਸਾਡੀ ਉਹ ਮਦਦ ਕੀਤੀ ਜਾਵੇ, ਕਿਉਂਕਿ ਡੈੱਡ ਬੋਡੀਆਂ ਦਾ ਬਹੁਤ ਸਾਨੂੰ ਸਾਂਭਣ 'ਚ ਦਿੱਕਤ ਆ ਰਹੀ ਆ। ਉਹਦੇ ਬਾਰੇ ਅਸੀਂ ਉਹ ਬਣਾ ਰਹੇ ਹਾਂ ਸੁਸਾਇਟੀ ਵੱਲੋਂ। ਉਹ 'ਚ ਅਸੀਂ ਜ਼ਰੂਰ ਸੰਗਤ ਨੂੰ ਕਹਾਂਗੇ ਵੀ ਸਾਡੀ ਹੈਲਪ ਕੀਤੀ ਜਾਵੇ ਜੀ।